ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਭਰਮ ਭੁਲਾਈ ਸਭ ਜਗ ਫਿਰੇ, ਥਾਵੀ ਹੋਈ ਭਾਲ। ਸੋ ਸਹੋ ਸਾਂਤ ਨਾ ਦੇਵਈ, ਕਿਆ ਚੱਲੈ ਤਿਸ ਨਾਲ। ਭਰਮ ਭੁਲਾਈ ਸਭ ਜਗ ਫਿਰੇ, ਥਾਵੀ ਹੋਈ ਭਾਲ। ਸੋ ਸਹੋ ਸਾਂਤ ਨਾ ਦੇਵਈ, ਕਿਆ ਚੱਲੈ ਤਿਸ ਨਾਲ। ਗੁਰ ਪ੍ਰਸਾਦੀ ਹਰ ਧਿਆਈਐ, ਅੰਤਰ ਰਖੀਐ ਉਰ ਧਾਰ। ਨਾਨਕ ਘਰ ਬੈਠਿਆ ਸਹੁ ਪਾਇਆ, ਜਾ ਕਿਰਪਾ ਕੀਤੀ ਕਰਤਾਰ। ਮਹੱਲਾ ਤੀਜਾ। ਤੰਦਾ ਧਾਵਤ ਦਿਨ ਗਿਆ, ਰੈਣ ਗਵਾਈ ਸੋਏ।
ਕੂੜ ਬੋਲ ਬਿਖ ਖਾਈਆ, ਮਨਮੁਖ ਚੱਲਿਆ ਰੋਏ। ਸਿਰੈ ਉੱਪਰ ਜਮ ਡੰਡ ਹੈ, ਦੂਜੈ ਭਾਈ ਪਤ ਖੋਏ। ਹਰਿ ਨਾਮ ਕਦੇ ਨਾ ਚੇਤਿਓ, ਫੇਰ ਆਵਣ ਜਾਣਾ ਹੋਏ। ਗੁਰ ਪ੍ਰਸਾਦੀ ਹਰ ਮਨ ਵਸੈ, ਜਮ ਡੰਡ ਨਾ ਲਾਗੈ ਕੋਏ। ਨਾਨਕ ਸਹਜੇ ਮਿਲ ਰਹੈ, ਕਰਮ ਪ੍ਰਾਪਤ ਹੋਏ। ਪੌੜੀ। ਇਕ ਆਪਣੀ ਸਿਫਤੀ ਲਾਏ ਅਨਾ, ਦੇ ਸਤਿਗੁਰ ਮਤੀ। ਇਕ ਨਾਨੋ ਨਾਉ ਬਖਸਿਓਨ, ਅਸਥਿਰ ਹਰ ਸਤੀ। ਪਉਣ ਪਾਣੀ ਬੈਸੰਤਰੋ, ਹੁਕਮ ਕਰਹਿ ਭਗਤੀ। ਏਨਾ ਨੋ ਭਾਉ ਅਗਲਾ, ਪੂਰੀ ਬਣਤ ਬਣਤੀ। ਸਭ ਇੱਕੋ ਹੁਕਮ ਵਰਤਦਾ, ਮੰਨਿਐ ਸੁਖ ਪਾਈ।
ਵਾਹੋ ਵਾਹੋ ਸੱਚੇ ਪਾਤਸ਼ਾਹ, ਤੂੰ ਸੱਚੀ ਨਾਈ। ਸਭ ਇੱਕੋ ਹੁਕਮ ਵਰਤਦਾ, ਮੰਨਿਐ ਸੁਖ ਪਾਈ। ਵਾਹੋ ਵਾਹੋ ਸੱਚੇ ਪਾਤਸ਼ਾਹ, ਤੂੰ ਸੱਚੀ ਨਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।